ਸਤਿ ਸ੍ਰੀ ਅਕਾਲ ਜੀ, ਆਪਣੇ ਨਵੇਂ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਤੇ ਮੇਰਾ ਬਾਈ ਜੱਗੀ ਖੋਖਰ, ਅਸੀਂ ਪਹੁੰਚ ਗਏ ਨਵਾਂ ਬਲੌਗ ਲੈ ਕੇ। ਆਪਾਂ ਟਰੈਕਟਰ ਤਿਆਰ ਕਰਾਇਆ ਸੀ ਆਪਣਾ 5310, ਤੇ ਅੱਜ ਇਹਨੂੰ ਚੈੱਕ ਕਰਕੇ ਦੇਖਦੇ ਹਾਂ 17 ਹਲਾਂ ਤੇ। ਕੇਰਾਂ ਆਪਾਂ 11 ਤੇ ਕਰਕੇ ਫਿਰ 17 ਤੇ ਦੇਖਾਂਗੇ ਵੀ ਕੀ ਰਿਪੋਰਟ ਦਿੰਦੀ ਹੈ। ਫਿਰ ਆਪਾਂ ਚੱਲਦੇ ਹਾਂ। ਚੱਲੀਏ ਜੱਗੀ?
ਚਲੋ ਬਾਈ।
ਤੇ ਨਵੇਂ ਸ਼ੋਰੂਮ, ਮੈਨੂੰ ਐ ਲੱਗਦਾ ਤੇਰੇ ਤੋਂ ਸਾਲ ਵੱਡਾ ਹੀ ਆ ਮੈਂ।
ਵੱਡੇ ਛੋਟੇ।
ਹਾਂ। ਚਲੋ ਬਈ, ਚੱਲਦੇ ਆਂ। ਮਾਰਦਾ ਫੁਕਾਰੇ। ਲਓ ਜੀ, ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ। ਹੁਣ ਆਪਾਂ ਚੈੱਕ ਕਰਕੇ ਦੇਖਦੇ ਹਾਂ। ਮੁੰਡਾ ਕਹਿੰਦੇ ਪਹਿਲਾਂ ਹੀ ਪਹੁੰਚ ਰਿਹਾ ਉੱਥੇ, ਉਡੀਕੀ ਜਾਂਦਾ ਵੀ ਹੁਣ ਆਏ, ਹੁਣ ਆਏ। ਸਾਲਾ ਸਵਾਦ ਹੀ ਬਾਹਲਾ ਆਉਂਦਾ ਹੈ।
17 ਨੇ ਦੋ ਤੇ 17 ਦੇ ਨਾਲ 2000 ਕਰਕੇ ਛੱਡਿਆ ਹੋਇਆ ਹੈ। ਦੇਖੋ ਫਿਰ ਜਾਂਦਾ ਝੋਟਾ। ਹੈ ਪਰਵਾਹ ਕੋਈ ਤੇਰੇ ਸਾਲ ਕੇ। ਬਾਕੀ ਥੋੜਾ ਜਿਹਾ ਇਹ ਬਾਣ ਹੈ ਨਾ ਜਿਹੜਾ ਵੀ ਆਪਣੀ ਸਰੋਂ ਵਾਲਾ ਹੈਗਾ, ਸਰੋਂ ਦੇ ਬਾਣ ਕਰਕੇ ਵੀ ਜਿਹੜੀ ਇਹਦੀਆਂ ਵੀ ਆਹ ਨੇਗੀਆਂ ਜੜਾਂ ਜਿਹੀਆਂ ਨੇਗੀਆਂ, ਇਹ ਹਲਾਂ 'ਚ ਫਸ ਜਾਂਦੇ ਵੀ ਹਲ ਭਰ ਜਾਂਦੇ ਨੇਗੇ। ਬਾਕੀ ਤੁਸੀਂ ਪਰਫਾਰਮੈਂਸ ਚੈੱਕ ਕਰੋ ਟਰੈਕਟਰ ਦੀ, ਇਹ ਗੱਲਬਾਤ ਹੈ ਕਿ ਨਾ ਪੂਰੀ। ਜੇ ਗੱਲਬਾਤ ਪੂਰੀ ਬਣੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਪਹਿਲੇ ਦਿਨ ਹੀ ਹਲਾਂ ਦੇ ਟੈਸਟ ਕਰਕੇ ਦੇਖੇ, ਇੱਕ ਦਿਨ ਪਹਿਲਾਂ ਆਪਾਂ ਤਵੀਆਂ ਦੇ ਚਲਾ ਕੇ ਦੇਖੇ 56 20 ਨਾਲ। ਤੇ ਲਓ ਫਿਰ 20 ਤੀਜੇ ਚ ਆਉਂਦਾ 17 ਹਲਾਂ ਦੇ। ਚੱਲ ਸੰਧੂ ਦੇ ਹੱਥ ਲੱਗੇ ਹੋਏ ਨੇ ਬਾਈ, ਤਸੱਲੀਆਂ ਕਰਾ ਗਈਆਂ ਪੂਰੀਆਂ ਜਮਾਂ ਐਨ। ਇਹ ਤੇ ਦੇਖੋ ਆਉਂਦਾ ਲਫਦਾ ਪੂਰਾ 17 ਤੇ। ਇਹ ਕਿੰਨੀ ਕੁ ਬਾਜ ਬਦਲਾ ਟਰੈਕਟਰ ਫਿਰ ਤੁਹਾਡੇ ਸਾਹਮਣੇ ਹੀ ਆ। ਨਾਲੇ ਮਗਰ ਹਲ ਦੇਖੋ।
ਬਾਕੀ ਜੇ ਕਿਸੇ ਨੇ ਟਰੈਕਟਰ ਮੋਡੀਫਾਈ ਕਰਾਉਣਾ ਹੈ ਤਾਂ 9896900115 ਤੇ ਵੀ ਕੰਟੈਕਟ ਕਰਕੇ ਬਾਈ ਨਾਲ ਗੱਲ ਕਰ ਲਿਆ, ਆਪਣਾ ਟਰੈਕਟਰ ਮੋਡੀਫਾਈ ਕਰਵਾ ਸਕਦੇ ਹੋ। ਦਿੰਦਾ ਨਜ਼ਾਰੇ। ਇਹ ਫਿਰ ਉਹ ਨਹੀਂ, ਸਪਰਿੰਗ ਵਾਲੇ ਹਲ ਨਹੀਂ ਜੀ ਨਾ ਹੈਗੇ, ਜਿਹੜੇ ਸਪਰਿੰਗ ਵਾਲੇ ਹਲ ਲੋਕ ਪਾ ਕੇ ਵੀਡੀਓ ਬਣਾਉਂਦੇ ਨੇਗੇ, ਸਪਰਿੰਗ ਵਾਲੇ ਨਹੀਂ, ਇਹ ਦੂਜੇ ਨੇਗੇ, ਫੋਲਡਿੰਗ ਵਾਲੇ ਨੇ। ਹਰਪ੍ਰੀਤ ਨੇ ਚਲਾਇਆ, ਫਿਰ ਹਰਪ੍ਰੀਤ ਨੂੰ ਪੁੱਛਦੇ ਆ। ਕੋਚ ਸਾਹਿਬ, ਕੀ ਕਹਿੰਦੀ ਹੈ ਫਿਰ ਗੁਰਾਂ ਦੀ ਬਾਣੀ?
ਮੋੜ ਦੇ ਟਰੈਕਟਰ ਦੇ ਸਾਹ ਨਿਕਲੇ ਜਾਂਦੇ ਨੇ ਮਾੜੇ।
ਹਾਂ, ਇਹ ਕੀ ਕਹਿੰਦਾ ਫਿਰ? ਪਤਾ ਨਹੀਂ ਲੱਗਾ ਕੋਈ। ਠੀਕ ਹੈ। ਚੱਕੋ ਜੀ, ਟੈਸਟ ਕਰਨ ਤੋਂ ਬਾਅਦ ਕੋਚ ਸਾਹਿਬ ਨਿਕਲੇ ਬਾਹਰ ਵਾਹਣ ਚੋਂ। ਕੋਚ ਸਾਹਿਬ, ਕਰ ਲਓ ਬੰਦ। ਸਾਹ ਸੌਖਾ ਆ ਜਾਂਦਾ ਜਦੋਂ ਟਿਕ ਜਾਂਦੇ ਥੱਲੇ ਨਾ। ਫਿਰ ਹੁਣ ਤੁਸੀਂ ਦਿਓ ਰਿਵਿਊ ਬਈ ਕੋਚ ਸਾਹਿਬ।
ਨਾ ਬਾਈ, ਜਮਾਂ ਰੱਬ ਦਾ ਨਾਂ ਹੀ।
ਹੈ?
ਜਮਾਂ ਰੱਬ ਦਾ ਨਾਂ ਹੀ।
ਰੱਬ ਦਾ ਨਾਂ ਹੀ ਜਮਾਂ ਹੈ। ਤੇ ਬਾਕੀ ਸੂਈ ਦੇਖਦਾ ਕਿੰਨੀ ਕੁ ਚੱਕ ਲਈ ਹੈ ਗਰਮ ਵਾਲੀ। ਲਓ ਜੀ, 17 ਤੇ ਚਲਾਇਆ, ਫਿਰ ਇੰਨੀ ਕੁ ਸੂਈ ਚੱਕੀ ਇਹਨੇ ਨਾਰਮਲ। ਬਾਕੀ ਆਪਣੀ ਲਾਈਟ ਢਿੱਲੀ ਹੋ ਗਈ ਮੈਨੂੰ ਲੱਗਦਾ। ਆ ਚੱਕੋ ਜੀ, ਬਾਕੀ ਲਾਈਟਾਂ ਬਾਰੇ ਵੀ ਕਮੈਂਟ ਕਰਕੇ ਦੱਸਿਓ। ਅੱਜ ਦਾ ਵਲੌਗ ਆਪਣਾ ਇੱਥੇ ਹੀ ਸਮਾਪਤ ਹੈ। ਬਾਕੀ।